ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਖਾਦ ਲੱਗੇ ਆਂ ਪਾਉਣ ਆਪਾਂ ਦੂਸਰੀ ਆਹ ਪਲਾਟਾਂ 'ਚ। ਸਮਾਨ ਮਿਲਾਇਆ ਪਿਆ ਤੇ ਬੰਦੇ ਲੈ ਗਏ ਚੱਕ ਕੇ। ਕਰੋ ਚੈੱਕ, ਆਹ ਫਿਰਦੇ ਨੇ ਪਾਉਂਦੇ ਦੋਏ ਜਾਣੇ, ਲਲਨ ਤੇ ਮੁਕੇਸ਼ ਬਾਈ, ਥੱਲੇ ਵਾਲੇ ਪਲਾਟਾਂ ਨੂੰ। ਦੋ ਥੈਲੇ ਖੋਲ੍ਹ ਲਏ, 5, 6, 7, 8, 9, ਨੌ ਥੈਲੇ ਲਿਆਏ ਨੇ ਤੇ ਉੱਪਰਲੇ ਪਲਾਟਾਂ 'ਚ ਵੀ ਪੈਣਗੇ, ਇਹਨਾਂ 'ਚ ਨਾਲ ਮਿਲਾ ਕੇ ਪਾਉਣੀ ਹੈ ਜੋ ਵੀ। ਹਵਾ ਚੱਲਦੀ ਆ ਬਹੁਤ। ਆਹ ਵੀ ਲੱਗੇ ਹੋਏ ਨੇ ਵੀਰ ਖਾਦ ਪਾਉਣ ਕੋਈ। ਤੇ ਆਹ ਵੀਰ ਵੀ ਪਾ ਰਿਹਾ, ਬੁੱਧ ਰਾਮ ਪੰਡਤ ਜੀ, ਗੁਆਂਢੀ ਆਪਣੇ। ਆਹ ਵੀਰ ਚੱਲਿਆ ਪਾਣੀ ਦੇਖਣ। ਦੂਸਰੀ ਖਾਦ ਚੱਲਦੀ ਆ, ਅੱਜ ਕਰੀ ਆ ਸਟਾਰਟ ਪਿੰਡ ਆਪਣੇ। ਬਾਕੀ ਝੋਨਾ ਤੁਹਾਡੇ ਸਾਹਮਣੇ ਆ ਜਿੱਦਾਂ ਦਾ ਵੀ ਹੈਗਾ, ਕਿਉਂ ਮੱਕੀ ਵਾਲੇ ਪਲਾਟ ਨੇ, ਲੇਟ ਲੱਗੇ ਨੇ। ਕਮੈਂਟਾਂ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੀ ਫਸਲ ਹੈ। ਬਾਕੀ ਸੁਝਾਅ ਵੀ ਦਿਆ ਕਰੋ ਆਪੋ ਆਪਦੇ, ਸਲਾਹ ਵੀ ਜ਼ਰੂਰੀ ਹੈ ਮਿੱਤਰੋ।
ਲਓ ਜੀ ਮਿੱਤਰੋ, ਚੱਲੇ ਆ ਪ੍ਰਸ਼ਾਦਾ ਲੈ ਕੇ ਲਾਣੇਦਾਰ ਦਾ। ਤੇ ਮੌਸਮ ਦੇਖੋ, ਅੱਜ ਫੇਰ ਭਾਦਸੋਂ ਰੋਡ ਤੇ ਆ, ਭਾਦਸੋਂ ਪਹੁੰਚਣੇ ਵਾਲੇ ਆ। ਤੇ ਬੱਦਲਬਾਈ ਹੋਈ ਵੀ ਆ, ਪਤਾ ਨਹੀਂ ਕਿੱਥੇ ਭੱਜਿਆ ਪਿਆ ਰੱਬ, ਸਮਝ ਨਹੀਂ ਆਉਂਦੀ। ਐਨ ਥੱਲੇ ਲੱਗ ਕੇ ਲੰਘ ਜਾਂਦਾ, ਆਪਣੇ ਕਣੀਆਂ ਵੀ ਨਹੀਂ ਪਾਉਂਦਾ ਹੈ, ਮਾੜੀਆਂ ਜਿਹੀਆਂ ਵੀ। ਕੀ ਕਹਿਣਾ, ਕਦੇ ਬੂੰਦਾਬਾਂਦੀ ਮਾੜੀ ਮੋਟੀ ਕਰ ਗਿਆ, ਨਹੀਂ ਆਏਂ ਨਹੀਂ ਵੀ ਚੱਲ ਧਰਤੀ ਗਿੱਲੀ ਕਰ ਜਾਵੇ, ਜਮਾਂ ਹੀ ਨਹੀਂ। ਹਫ਼ਤੇ ਤੋਂ ਉੱਤੇ ਹੋ ਗਿਆ ਇਦਾਂ ਹੀ ਕਰਦੇ ਨੂੰ ਰੂਟੀਨ ਚ। ਬੀੜ ਚ ਪਹੁੰਚ ਗਏ, ਬੀੜ ਚ ਭਾਦਸੋਂ ਪਹੁੰਚ ਗਏ ਮੋਟਰ ਤੇ। ਤੇ ਧੁੱਪ ਕੱਢਤੀ ਪਰਮਾਤਮਾ ਨੇ, ਬੱਦਲ ਕਿਤੇ ਹੀ ਗਿਆ, ਪਹੁੰਚ ਗਿਆ ਦੇਖੋ। ਤੇ ਬੰਦੇ ਆਪਣੇ ਰੇਹ ਪਾਉਂਦੇ ਨੇ ਇੱਧਰ, ਆਹ ਮੋਟਰ ਦੇ ਪਰੇ ਪਰਲੇ ਪਾਸੇ। ਫੋਨ ਕਰਿਆ ਤੀ, ਫੋਨ ਚੱਕਿਆ ਨਹੀਂ। ਤੇ ਹੁਣ ਆਪਾਂ ਰੋਟੀ ਰੱਖ ਕੇ ਅੰਦਰ ਚੱਲਦੇ ਆਂ ਪਿੰਡ ਨੂੰ। ਗੱਗੀ ਬਾਈ ਨਾਲ ਆ ਆਪਣੇ। ਆਹ ਦਰਖਤਾਂ ਦੇ ਮਗਰਲੇ ਪਾਸੇ ਪਾ ਰਹੇ ਨੇ। ਆਹ ਤਿੰਨੇ ਮੋਟਰਾਂ ਲਾਈਨ 'ਚ ਨੇ, ਇੱਕ ਇਹਦੇ ਮਗਰਲੇ ਪਾਸੇ ਆ, ਜਿਹੜਾ ਉਹ ਪਰੇ ਦੀਂਹਦਾ ਦਰਖਤ, ਸਾਹਮਣੇ ਤਾਰ ਦੀਂਹਦੀ ਆ, ਉਹ ਦੇਖੋ। ਚੱਲ ਫਿਰ ਕਰੋ ਚੈੱਕ, ਪਾਣੀ ਹਰਾ ਹੀ ਹਰਾ। ਤੇ ਖਾਲ ਸਾਫ਼ ਕਰਤਾ ਤੀ, ਮੋਥਾ ਮੋਥਾ ਜਿਹਾ ਦੀਂਹਦਾ। ਤੇ ਲਾਲਣਾ ਬਾਈ ਨੇ ਦੁਪਹਿਰ ਤੋਂ ਬਾਅਦ ਤੁਹਾਨੂੰ ਦੱਸਿਆ ਵੀ ਢੋਲੀ ਚੱਕਣੀ ਓ ਚੱਕਣੀ ਆ। ਸ਼ਾਮਾਂ ਨੂੰ ਰੋਜ਼ਾਨਾ ਇਹਨੇ ਸਪਰੇਅ, ਜਿੰਨਾ ਦਿਨ 'ਚ ਇਹਨੇ ਵੱਟਾਂ ਸਾਫ਼ ਸਫਾਈਆ ਕਰਿਆ ਹੁੰਦਾ ਉਹਨਾਂ ਦਾ, ਰੋਜ਼ ਦੀ ਰੋਜ਼ ਸਪਰੇਅ ਮਾਰਦਾ ਆ। ਚੱਲਦਾ ਕੰਮ ਕਾਰ। ਤੇ ਦੂਸਰਾ ਮੁਕੇਸ਼ ਬਾਈ ਆ ਬੈਠਾ, ਮੁਕੇਸ਼ ਸਿੰਘ ਆ ਬੈਠਾ, ਇਹ ਵੀ ਚੱਲਦਾ। ਬੱਬੂ ਮਾਨ ਦਾ ਜਿਹੜਾ ਬਾਈ ਦਾ ਫੈਨ ਹੈ। ਹਾਂ ਠੀਕ ਆ, ਮੋਥੇ ਵਾਲੇ ਵੀ ਪਾ ਲਈ। ਓਕੇ ਦੀ ਰਿਪੋਰਟ। ਮੋਥੇ ਵਾਲੀ ਵੀ ਕਹਿੰਦਾ ਪਾਈ ਆ ਜੀ ਵਿੱਚ। ਮੱਕੀ ਵਾਲੇ ਪਲਾਟ ਨੇ ਤੇ ਦੇਖੋ ਦੀਂਹਦਾ ਕੋਈ ਟਾਂਡਾ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਮਿੱਤਰੋ ਵੀ ਟਰੈਕਟਰ ਕਿਹੜਾ ਲਈਏ। ਮਿੱਤਰੋ, ਟਰੈਕਟਰ ਤੁਹਾਡੀ ਚੁਆਇਸ ਹੈ, ਪਰ ਜਿਹੜਾ ਵੀਰ ਟੂ ਵੀਲ ਤੋਂ ਫੋਰ ਵੀਲ ਤੇ ਜਾਂਦਾ, ਇੱਕ ਵਾਰੀ ਸਾਰੇ ਟਰੈਕਟਰਾਂ ਦੀ ਟਰਾਈ ਜ਼ਰੂਰ ਲਿਆ ਕਰੋ। ਨਾਲੇ ਡੀਜ਼ਲ ਖਪਤ ਦਾ ਤੁਹਾਨੂੰ ਪਤਾ ਲੱਗ ਜੂ ਤੇ ਨਾਲੇ ਜ਼ੋਰ ਦਾ ਪਤਾ ਲੱਗ ਜੂ। ਸਿੱਧਾ ਸਟੈਂਡ ਨਾ ਲੈ ਲਿਆ ਕਰੋ ਵੀ ਆਪਾਂ ਫਲਾਣਾ ਲੈਣਾ ਵੀ ਆਪਣੇ ਕੋਲ ਪਹਿਲਾਂ ਹੈਗਾ, ਕਿਉਂਕਿ ਜਿੰਨਾ ਚਿਰ ਆਪਾਂ ਸਾਰੇ ਟਰੈਕਟਰ ਨਹੀਂ ਚਲਾਉਂਦੇ, ਓਨਾ ਚਿਰ ਆਪਾਂ ਨੂੰ ਕੁਛ ਨਹੀਂ ਪਤਾ ਲੱਗਣਾ ਵੀ ਕਿਹੜੇ ਟਰੈਕਟਰ ਦੇ ਵਿੱਚ ਜ਼ੋਰ ਹੈ ਤੇ ਕਿਹੜੇ ਦੇ ਵਿੱਚ ਕੀ ਫੰਕਸ਼ਨ ਨੇ, ਕਿਉਂਕਿ 10-12 ਲੱਖ ਰੁਪਈਆ ਲਾਉਣਾ ਹੁੰਦਾ, ਉਹਦੇ ਕਰਕੇ ਜ਼ਰੂਰ ਵੀ ਜਿੰਨੇ ਤੁਸੀਂ ਵੱਧ ਤੋਂ ਵੱਧ ਚਲਾ ਕੇ ਦੇਖ ਸਕਦੇ ਹੋ। ਕੰਪਨੀ ਵਾਲਿਆਂ ਕੋਲ ਡੈਮੋ ਟਰੈਕਟਰ ਹੁੰਦੇ ਨੇ, ਜਿਨ੍ਹਾਂ ਨੇ ਵੇਚਣਾ ਜ਼ਰੂਰ ਲੈ ਕੇ ਆਉਣਗੇ, ਉਹਨਾਂ ਨਾਲ ਸੰਪਰਕ ਕਰਿਆ ਕਰੋ ਆਪਦੇ ਏਰੀਏ ਦੇ ਵਿੱਚ। ਫੇਰ ਡਿਸੀਜਨ ਲਿਆ ਕਰੋ ਵੀ ਕਿਹੜਾ ਟਰੈਕਟਰ ਚੰਗਾ ਤੇ ਕਿਹੜਾ ਮਾੜਾ, ਤੁਹਾਨੂੰ ਆਪੇ ਪਤਾ ਲੱਗ ਜੂਗਾ ਫਿਰ। ਇੱਦਾਂ ਟੂ ਵੀਲ ਵਾਲੇ ਵੀਰ ਜਿਹਨਾਂ ਕੋਲ ਪਹਿਲਾਂ ਟੂ ਵੀਲ ਨੇ, ਫੋਰ ਵੀਲ 'ਤੇ ਜਾਣਾ ਚਾਹੁੰਦੇ ਨੇ, ਕਿਉਂਕਿ ਜਦ ਆਪਾਂ ਟੂ ਵੀਲ ਤੋਂ ਫੋਰ ਵੀਲ 'ਤੇ ਜਾਂਦੇ ਹਾਂ, ਜਿਹੜਾ ਵੀ ਲੈਂਦੇ ਹਾਂ, ਐਂ ਲੱਗਦਾ ਵੀ ਬਹੁਤ ਜ਼ੋਰ ਹੈ, ਜਿੰਨਾ ਚਿਰ ਆਪਾਂ ਕੋਈ ਚਲਾਇਆ ਨਹੀਂ ਹੁੰਦਾ ਦੂਸਰਾ। ਜ਼ਰੂਰ ਅਮਲ ਕਰਿਓ ਜੀ, ਜੇ ਚੰਗੀਆਂ ਲੱਗੀਆਂ। ਬਾਕੀ ਕਮੈਂਟ 'ਚ ਦੱਸ ਦਿਓ। ਬਹੁਤ ਵੀਰ ਕਹਿੰਦੇ ਨੇ ਫਲਾਣਾ ਲੈਣਾ, ਧਮਕਾਣਾ ਲੈਣਾ, ਉਹ ਆਪਾਂ ਨੂੰ ਆਪਾਂ ਦਬਾਉਣੇ ਵਾਲੇ ਨਹੀਂ, ਆਪਾਂ ਨੂੰ ਤੋਂ ਪੁੱਛਦੇ ਨੇ, ਆਪਾਂ ਦੱਸ ਦਿੰਦੇ ਹਾਂ ਵੀ ਆਹ ਚੰਗਾ, ਕਿਉਂਕਿ ਆਪਾਂ ਨੇ ਤਕਰੀਬਨ ਸਾਰੇ ਹੀ ਚਲਾ ਲਏ। ਤੇ ਬਾਕੀ ਤੁਸੀਂ ਸਿਆਣੇ ਹੋ ਆਪੇ, ਤੁਹਾਨੂੰ ਪਤਾ ਹੀ ਆ। ਪਰ ਇੰਨਾ ਕੁ ਜ਼ਰੂਰ ਹੈ ਵੀ ਤੁਸੀਂ ਪਹਿਲਾਂ ਆਪਦਾ ਡਿਸੀਜਨ ਲੈਣ ਤੋਂ ਚਲਾ ਕੇ ਦੇਖਿਆ ਕਰੋ, ਖਾਸ ਕਰਕੇ ਟੂ ਵੀਲ ਤੋਂ ਜਿਹੜਾ ਫੋਰ ਵੀਲ 'ਤੇ ਜਾਂਦੇ ਨੇ ਵੀਰ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿੰਨੇ ਏਰੀਏ ਦੇ ਵਿੱਚ ਆਲੂ ਲੱਗਦਾ ਮਿੱਤਰੋ, ਇੱਥੇ 26 ਝੋਨਾ ਤੇ 1509 ਤੇ 77 ਅਗੇਤੀਆਂ ਵੈਰਾਈਟੀਆਂ ਵੱਧ ਲੱਗਦੀਆਂ ਨੇ। ਆਪੋ ਆਪਦੇ ਏਰੀਏ ਦੇ ਵਿੱਚ ਦੱਸੋ ਤੁਹਾਡੇ ਦੇ ਵਿੱਚ ਕਿਹੜੀ ਝੋਨਾ ਜ਼ਿਆਦਾ ਲੱਗਿਆ ਹੋਇਆ। ਆਪਣੇ ਤਾਂ ਮਿੱਤਰੋ 1509 ਤੇ 26 ਝੋਨਾ ਜ਼ਿਆਦਾ ਲੱਗਿਆ ਹੋਇਆ, PR 126। ਬਾਕੀ ਕਮੈਂਟਾਂ 'ਚ ਦੱਸੋ ਤੁਹਾਡੇ ਏਰੀਏ 'ਚ ਕਿਹੜਾ ਕਿਹੜਾ ਝੋਨਾ ਵੱਧ ਤੇ ਕਿਹੜਾ ਲੱਗਿਆ ਹੋਇਆ। ਹਾਂਜੀ, ਲਓ ਜੀ, ਕਰੋ ਦਰਸ਼ਨ ਸੂਰਜ ਦੇਵਤਾ ਦੇ। ਤੇ ਬੱਦਲ ਹੋਇਆ ਵਾ ਅੱਜ 3:30 ਵਜੇ ਆਪਣੇ, ਜਾਣੀ ਬਾਰਿਸ਼ ਹੋ ਗਈ। ਚਲੋ ਸ਼ੁਰੂਆਤ ਤਾਂ ਹੋਈ, ਕਰ ਗਿਆ ਥੋੜ੍ਹੀ ਜਿਹੀ, ਜਾਣੀ ਐਂ ਸਮਝ ਲਓ ਵੀ ਤੁਸੀਂ ਫਸਲਾਂ ਨੂੰ ਇੱਕ ਰੇਹ ਦਾ ਕੰਮ ਕਰ ਗਿਆ ਤਕਰੀਬਨ। ਜਿਹੜੇ ਬਾਰਿਸ਼ ਦੀ ਲੋੜ ਹੁੰਦੀ ਆ ਓਨਾ ਕੁ ਕਰ ਗਿਆ ਤੇ ਵਧੀਆ ਪੈ ਗਿਆ ਮੀਂਹ, ਨੋਰਮਲ ਜਿਹਾ, ਨਾ ਜ਼ਿਆਦੇ ਨਾ ਬਹੁਤਾ ਘੱਟ, ਤੇ ਲਾ ਗਿਆ 15-20 ਮਿੰਟ। ਬਾਕੀ ਹੁਣ ਕਰੂ ਇਹ, ਸ਼ੁਰੂਆਤ ਤਾਂ ਹੋਈ ਸਾਉਣ ਮਹੀਨੇ ਦੀ। ਤੇ ਹੁਣ 2 ਦਿਨ 'ਚ ਦੇਖਿਓ ਫਸਲਾਂ ਦੇ ਰੰਗਾਂ ਦਾ ਫਰਕ। ਗੇੜਾ ਮਾਰਨ ਆਏ ਤੀ ਖੇਤ ਆਪਾਂ। ਆ ਵੀ ਜਾਂਦਾ ਗੁਆਂਢੀਆਂ ਦਾ, ਛਾਲਾਂ ਮਾਰਦਾ ਦੇਖੋ।
ਲਓ ਜੀ, ਕਰੋ ਚੈੱਕ, ਵੱਟਾਂ ਤੇ ਤਾਂ ਹੋ ਗਿਆ ਅਸਰ ਦਵਾਈ ਦਾ ਦੋਵੇਂ ਪਾਸੇ। ਲਲੜ ਬਾਈ ਨੇ ਜਿਹੜੀ ਕਰੀ ਤੀ ਸਪਰੇ। ਆਹ ਪਲਾਟ ਹੈਗਾ ਆਪਣਾ 1509 ਦਾ। ਲਓ ਜੀ, ਅੰਕਲ ਲਵਾ ਰਿਹਾ ਜ਼ੋਰ, ਦੇਖੋ ਰੇੜੇ ਦਾ ਮੋਟਰਸਾਈਕਲ ਨਾਲ। ਖੱਜਲ ਖਵਾਰ ਹੋਇਆ ਪਿਆ ਦੇਖੋ ਪੂਰਾ, ਥੱਲੇ ਨੂੰ ਜਾਈ ਜਾਂਦਾ, ਉੱਪਰ ਨੂੰ ਨਹੀਂ ਜਾਂਦਾ ਮੋਟਰਸਾਈਕਲ। ਲਓ, ਖੜ ਗਿਆ ਕੰਮ ਕਹਿੰਦਾ। ਹਾਂਜੀ, ਖਾਦ ਖਿਲਾਰਦੇ ਨੇ ਜੀ ਜਿਹੜੀ ਪਨੀਰੀ ਵਾਲੇ ਪਲਾਟਾਂ ਦੇ ਵਿੱਚ ਝੋਨਾ ਲੱਗਿਆ। ਦੋ ਮੁਲਾਜ਼ਮ, ਯੂਰੀਆ ਪਹਿਲੀ ਡੋਜ਼, ਅੰਜਲੀ ਤੇ ਮੁਕੇਸ਼ ਬਾਈ ਲੱਗੇ ਹੋਏ ਨੇ ਦੋਏ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਮਿੱਤਰੋ।